Deh Siva Var mohe ihey, ਸੁਭ ਕਰਮਨ ਤੇ ਕਬਹੂ ਨ ਟਰੂੰ। ਦੋਸਤੋ, ਇਹ ਸਿਵਾ ਜੋ ਸ਼ਬਦ ਹੈ, ਇਹਦੇ ਉੱਤੇ ਵੀ ਤੁਹਾਨੂੰ ਪਤਾ ਵਿਵਾਦ ਹੈ। ਕਈ ਲੋਕਾਂ ਦਾ ਕਹਿਣਾ ਹੈ ਸਿਵਾ ਜੋ ਹੈ ਸ਼ਿਵ ਜੀ ਹੈ, ਕੁਛ ਦਾ ਕਹਿਣਾ ਹੈ ਸਿਵਾ ਅਕਾਲ ਪੁਰਖ ਪਰਮਾਤਮਾ ਬਾਰੇ ਵਰਤਿਆ ਗਿਆ ਹੈ। ਤੇ ਇੱਥੇ ਅਸਲ 'ਚ ਕੀ ਹੈ, ਇਹ ਮੈਂ ਤੁਹਾਨੂੰ ਆਪਣੇ ਕੋਈ ਵਿਚਾਰ ਨਹੀਂ ਦੱਸਣ ਜਾ ਰਿਹਾ, ਮੈਂ ਤੁਹਾਨੂੰ Logic ਤੇ Reference ਨਾਲ ਦੱਸਾਂਗਾ ਕਿ ਇਹ ਸਿਵਾ ਦਾ ਇੱਥੇ ਅਸਲ ਅਰਥ ਕੀ ਹੈ। ਵੇਖੋ ਦੋਸਤੋ, ਗੁਰਬਾਣੀ ਦੇ ਵਿੱਚ ਅਲੱਗ-ਅਲੱਗ ਸ਼ਬਦਾਂ ਦੇ, ਜਿੱਦਾਂ ਇੱਕ ਹੀ ਕੋਈ ਸ਼ਬਦ ਹੈ ਤੇ ਉਹਦੇ ਅਲੱਗ-ਅਲੱਗ ਅਰਥ ਹੋ ਸਕਦੇ ਨੇ। ਇਸ ਤਰ੍ਹਾਂ ਹੀ ਸਿਵਾ ਦੇ ਵੀ ਦੋ ਤਿੰਨ ਅਰਥ ਨੇ। ਉਹ ਤੁਹਾਨੂੰ ਦੇਖਣਾ ਪਏਗਾ ਕਿਸੇ ਵੀ ਸ਼ਬਦ ਦਾ ਕਿੱਥੇ ਕੀ ਅਰਥ ਆਉਂਦਾ। ਉਹਦੇ ਲਈ ਤੁਹਾਨੂੰ ਉਹ ਪੂਰਾ ਜੋ ਸ਼ਲੋਕ ਹੈ ਜਾਂ ਪੂਰੀ ਪੌੜੀ, ਪੂਰਾ ਸ਼ਬਦ ਪੜ੍ਹਨਾ ਪਏਗਾ। ਕਈ ਵਾਰ ਤੁਹਾਨੂੰ ਫਿਰ ਸਮਝ ਆਏਗਾ ਕਿ ਇਹਦਾ ਇੱਥੇ ਅਸਲ ਵਿੱਚ ਅਰਥ ਕੀ ਹੈ। ਉਸ ਤਰ੍ਹਾਂ ਹੀ ਸਿਵਾ ਸ਼ਬਦ ਦੇ ਵੀ ਅੱਡ-ਅੱਡ ਅਰਥ ਨੇ ਤੇ ਮੈਂ ਤੁਹਾਨੂੰ ਇੱਕ ਦੋ ਇੱਥੇ ਐਗਜ਼ਾਮਪਲ ਵੀ ਦੇ ਦਿੰਦਾ। ਪਹਿਲੋਂ ਵੀ ਇਹਦੇ ਉੱਤੇ ਇੱਕ ਵੀਡੀਓ ਮੈਂ ਬਣਾ ਚੁੱਕਿਆ ਕਿ ਦਵੈਤ, ਗੁਰਮੁਖ ਸ਼ਬਦ, ਇਹਨਾਂ ਸ਼ਬਦਾਂ ਦੇ ਵੀ ਅੱਡ-ਅੱਡ ਅਰਥ ਨੇ। ਤੇ ਪਹਿਲਾ ਮੈਂ ਐਗਜ਼ਾਮਪਲ ਤੁਹਾਨੂੰ ਦੇਣਾ ਕਰਮ ਸ਼ਬਦ। ਵੇਖੋ, ਕਰਮ ਸ਼ਬਦ ਦੇ ਵੀ ਦੋ ਅਰਥ ਨੇ। ਬਾਣੀ ਦੇ ਵਿੱਚ ਕਰਮ ਸ਼ਬਦ ਆਉਂਦਾ ਹੈ। ਇੱਕ ਤੇ ਕਰਮ ਦਾ ਅਰਥ ਹੋ ਗਿਆ ਜਿਹੜਾ ਅਸੀਂ ਕਰਮ ਕਰਦੇ ਹਾਂ, ਸੰਸਕ੍ਰਿਤ 'ਚ ਜਿਹਨੂੰ ਹਿੰਦੀ 'ਚ ਕਰਮ ਕਹਿੰਦੇ, ਕੰਮ ਕਰਨਾ। ਤੇ ਇੱਕ ਕਰਮ ਹੈ ਉਹ ਉਰਦੂ ਦਾ ਸ਼ਬਦ ਹੈ ਜਿਹਦਾ ਮਤਲਬ ਹੁੰਦਾ ਹੈ ਕਿਰਪਾ, ਠੀਕ ਹੈ। ਉਹ ਕਰਮ ਹੋ ਗਿਆ, ਇਹ ਕਰਮ ਹੋ ਗਿਆ। ਦੋਵਾਂ ਦਾ ਅਗਰ ਉਚਾਰਨ ਧਿਆਨ ਨਾਲ ਸੁਣੀਏ, ਕਰਮ, ਕਰਮ ਤੇ ਕਰਮ, ਠੀਕ ਹੈ। ਤੇ ਕਰਮ ਦਾ ਮਤਲਬ ਹੋ ਗਿਆ ਕਿਰਪਾ ਤੇ ਕਰਮ ਦਾ ਮਤਲਬ ਹੋ ਗਿਆ ਕੰਮ, ਜੋ ਅਸੀਂ ਕੰਮ ਕਰਦੇ ਹਾਂ। ਤੇ ਬਾਣੀ ਦੇ ਵਿੱਚ ਵੇਖੀਏ ਤੇ ਲਿਖਿਆ ਹੈ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ। ਤੇ ਇਹਦੇ ਵਿੱਚ ਬਹੁਤਾ ਕਰਮ ਦਾ ਮਤਲਬ ਹੋ ਗਿਆ ਕਿਰਪਾ, ਕਿ ਪਰਮਾਤਮਾ ਦੀ ਜਿਹੜੀ ਕਿਰਪਾ ਹੈ ਉਹ ਬਹੁਤ ਹੈ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਇੱਥੇ ਕਰਮ ਦਾ ਅਰਥ ਹੋ ਗਿਆ ਕਿਰਪਾ। ਜੇ ਆਪਾਂ ਅੱਗੇ ਵੇਖੀਏ, ਕਰਮੀ ਆਵੇ ਕਪੜਾ ਨਦਰੀ ਮੋਖ ਦੁਆਰ। ਤੇ ਇੱਥੇ ਕਰਮ ਦਾ ਅਰਥ ਹੋ ਗਿਆ ਜਿਹੜਾ ਅਸੀਂ ਕਰਮ ਕਰਦੇ ਹਾਂ। ਕਰਮੀ ਕਰਮੀ ਹੋਏ ਵਿਚਾਰ, ਇਹ ਇਹਦਾ ਵੀ ਅਰਥ ਹੋ ਗਿਆ ਕਿ ਜਿਹੜੇ ਅਸੀਂ ਕਰਮ ਕਰਦੇ ਹਾਂ, ਉਹਨਾਂ ਕਰਮਾਂ ਦੇ ਅਨੁਸਾਰ ਹੀ ਸਾਡਾ ਦਰਗਾਹ ਦੇ ਵਿੱਚ ਵਿਚਾਰ ਹੋਣਾ ਹੈ, ਸਾਡੀ ਜੋ ਹੈ ਜੋ ਵੀ ਹੈ ਸੁਣਵਾਈ ਹੋਣੀ ਹੈ। ਕਰਮ ਮਿਲੇ ਤਾਂ ਪਾਈਏ, ਵਿਣ ਕਰਮੈ ਪਾਇਆ ਨਾ ਜਾਏ। ਇੱਥੇ ਵੀ ਕਰਮ ਦਾ ਅਰਥ ਹੋ ਗਿਆ ਕਿ ਕਰਮ ਪਰਮਾਤਮਾ ਦੀ ਕਿਰਪਾ ਮਿਲੇ ਜਾਂ ਗੁਰੂ ਦੀ ਕਿਰਪਾ ਮਿਲੇ ਤੇ ਫਿਰ ਹੀ ਪਰਮਾਤਮਾ ਮਿਲਦਾ ਹੈ, ਨਹੀਂ ਤੇ ਬਿਨਾਂ ਕਿਰਪਾ ਦੇ ਮਿਲਦਾ ਨਹੀਂ। ਤੇ ਕਰਮ ਦੇ ਦੋ ਅਰਥ ਹੋ ਗਏ, ਕਿਰਪਾ ਵੀ ਹੋ ਗਈ ਤੇ ਕਰਮ ਵੀ ਹੋ ਗਿਆ, ਕੰਮ ਕਰਨਾ ਵੀ ਹੋ ਗਿਆ।
ਇਸ ਤਰ੍ਹਾਂ ਹੀ ਤੁਹਾਨੂੰ ਇੱਕ ਹੋਰ ਸ਼ਬਦ ਦਾ ਐਗਜ਼ਾਮਪਲ ਦੇ ਦੇਣਾ, ਉਹ ਸ਼ਬਦ ਹੈ ਗੁਰਮੁਖ। ਇਹਦੀ ਵੀ ਮੈਂ ਪਿਛਲੇ ਵੀਡੀਓਜ਼ 'ਚ ਗੱਲ ਕਰ ਚੁੱਕਿਆ ਹਾਂ। ਚਲੋ ਫੇਰ ਕਰਦੇ ਹਾਂ ਇੱਕ ਵਾਰੀ ਇਸ ਸ਼ਬਦ ਦੇ ਉੱਤੇ ਚਰਚਾ।
ਗੁਰਮੁਖ ਲਾਧਾ ਮਨਮੁਖ ਗਵਾਇਆ, ਤੇ ਇੱਥੇ ਗੁਰਮੁਖ ਹੋ ਗਿਆ ਸਿੱਖ, ਸਿੱਖਣ ਵਾਲਾ। ਤੇ ਗੁਰਮੁਖ ਪੂਰਾ ਜੇ ਕਰੇ ਪਾਈਏ ਸੱਚ ਅਤੋਲ, ਇੱਥੇ ਗੁਰਮੁਖ ਦਾ ਅਰਥ ਹੋ ਗਿਆ ਗੁਰੂ, ਕਿਉਂਕਿ ਗੁਰੂ ਪੂਰਾ ਹੈ। ਤੇ ਇਦਾਂ ਹੀ ਅੱਡ ਅੱਡ ਅਰਥ ਹੋ ਸਕਦੇ। ਉੱਦਾਂ ਹੀ ਸ਼ਿਵ ਜਾਂ ਸਿਵਾ ਦੇ ਵੀ ਅੱਡ ਅੱਡ ਅਰਥ ਹੈ। ਤੇ ਸ਼ਿਵ ਦਾ ਕਿਤੇ ਅਰਥ ਪਰਮਾਤਮਾ ਵੀ ਆਉਂਦਾ, ਸ਼ਿਵ ਜੀ ਵੀ ਆਉਂਦਾ ਹੈ। ਉਹ ਵੀ ਮੈਂ ਤੁਹਾਨੂੰ ਗੁਰਬਾਣੀ ਦੇ Reference ਦੇ ਦੇਣਾ। ਜਹ ਦੇਖਾ ਤਹ ਰਵ ਰਹੈ ਸ਼ਿਵ ਸ਼ਕਤੀ ਕਾ ਮੇਲ, ਕਿ ਸ਼ਿਵ ਸ਼ਕਤੀ ਦਾ ਜਿਹੜਾ ਮੇਲ ਹੈ, ਜਿੱਥੇ ਮੈਂ ਵੇਖਦਾ ਉੱਥੇ ਹੀ ਸ਼ਿਵ ਸ਼ਕਤੀ ਦਾ ਮੇਲ ਮੈਨੂੰ ਨਜ਼ਰ ਆਉਂਦਾ ਹੈ, ਗੁਰੂ ਨਾਨਕ ਦੇਵ ਜੀ ਕਹਿੰਦੇ। ਤੇ ਇੱਥੇ ਸ਼ਿਵ ਹੋ ਗਿਆ ਪਰਮਾਤਮਾ ਤੇ ਸ਼ਕਤੀ ਹੋ ਗਈ ਜਿਹੜੀ ਮਾਇਆ। ਇੱਕ ਹੋਰ ਸ਼ਬਦ ਹੈ ਗੁਰੂ ਅਰਜਨ ਦੇਵ ਜੀ ਦਾ, ਸ਼ਿਵਪੁਰੀ ਬ੍ਰਹਮਪੁਰੀ ਇੰਦਰਪੁਰੀ ਨਿਹਚਲ ਕੋ ਥਾਉ ਨਾਹੀ। ਇੱਥੇ ਜਿਹੜਾ ਸ਼ਿਵ ਸ਼ਬਦ ਆਇਆ, ਇਹ ਬ੍ਰਹਮਪੁਰੀ ਇੰਦਰਪੁਰੀ, ਇੱਥੇ ਬ੍ਰਹਮਾ ਜੀ, ਇੰਦਰ ਦੇਵਤਾ ਤੇ ਸ਼ਿਵ ਜੀ ਬਾਰੇ ਆਇਆ। ਤੇ ਇੱਥੇ ਸ਼ਿਵ ਦਾ ਦੋਵਾਂ ਜਗ੍ਹਾ ਅਰਥ ਜਿਹੜਾ ਹੈ ਅੱਡ ਅੱਡ ਹੋ ਗਿਆ, ਇੱਕ ਜਗ੍ਹਾ ਸ਼ਿਵ ਹੋ ਗਿਆ ਤੇ ਇੱਕ ਜਗ੍ਹਾ ਹੋ ਗਿਆ ਪਰਮਾਤਮਾ। ਹੁਣ ਅਸੀਂ ਵੇਖਦੇ ਹਾਂ ਕਿ ਇੱਥੇ ਜਿਹੜਾ ਹੈ ਤੇ ਸਿਵਾ ਵਰ ਮੋਹ ਹੈ, ਇੱਥੇ ਇੱਥੇ ਸਿਵਾ ਦਾ ਕੀ ਮਤਲਬ ਹੈ। ਦੋਸਤੋ, ਇਹ ਜੋ ਬਾਣੀ ਮੈਂ ਤੁਹਾਨੂੰ ਦੱਸੀ ਹੈ, ਇਹ ਸ਼ਬਦ ਦੱਸਿਆ ਹੈ, ਇਹ ਦਸਮ ਗ੍ਰੰਥ ਵਿੱਚ ਹੈ। ਬਾਣੀ ਦਾ ਨਾਮ ਹੈ ਚੰਡੀ ਚਰਿੱਤਰ ਉਕਤ ਬਿਲਾਸ। ਇਹ ਜੋ ਬਾਣੀ ਲਈ ਗਈ ਹੈ, ਇਹ ਮਾਰਕੰਡੇ ਪੁਰਾਣ ਤੋਂ ਇਹ ਕਥਾ ਲਈ ਗਈ ਹੈ। ਤੇ ਹੁਣ ਚਲੋ ਉਹਦੇ ਮੈਂ ਨਾ ਤੁਹਾਨੂੰ ਦੋ ਕੁ ਸ਼ਬਦ ਸੁਣਾਉਣਾ, ਜਿੱਦਾਂ ਮੈਂ ਉਤਲੇ ਤੁਹਾਨੂੰ ਸ਼ਬਦ ਸੁਣਾਏ ਕਿ ਕਰਮ ਦਾ ਮਤਲਬ ਕਿੱਥੇ ਹੋਰ ਹੋ ਜਾਂਦਾ ਤੇ ਕਿਤੇ ਹੋਰ ਹੋ ਜਾਂਦਾ। ਇੱਥੇ ਆਪਾਂ ਦੇਖਦੇ ਹਾਂ ਬਾਣੀ ਜਿਹੜਾ ਅਠਾਸੀ ਨੰਬਰ ਅੰਗ ਤੇ ਦਸਮ ਗ੍ਰੰਥ ਦੇ, ਰਕਤ ਬੀਜ ਦਲ ਸਾਜ ਕੇ ਉਤਰੇ ਤਟ ਗਿਰਰਾਜ। ਰਕਤ ਬੀਜ ਜਿਹੜਾ ਨਾਂ ਦਾ ਰਾਖਸ਼ ਸੀ, ਉਹ ਆਪਣੀ ਜਿਹੜੀ ਫੌਜ ਸਜਾ ਕੇ ਤੇ ਸੁਮੇਰ ਪਰਬਤ ਦੇ ਤੱਟ ਤੇ ਇਕੱਠਾ ਹੋ ਗਿਆ, ਆ ਗਿਆ, ਆਪਣੀ ਫੌਜ ਨੂੰ ਲੈ ਕੇ ਖੜਾ ਹੋ ਗਿਆ। ਸ਼ਰਵਣ ਕੁਲਾਹਲ ਸੁਣ ਸਿਵਾ ਕਰਿਓ ਜੁਧ ਕੋ ਸਾਜ। ਤੇ ਰੌਲਾ ਰੱਪਾ ਸੁਣ ਕੇ ਜਿਹੜੀ ਸਿਵਾ ਸੀ, ਉਹਨੇ ਫਿਰ ਯੁੱਧ ਦੀ ਤਿਆਰੀ ਕਰ ਲਈ। ਇੱਥੇ ਸਿਵਾ ਕੌਣ ਹੈ? ਇੱਥੇ ਸਿਵਾ ਕਿਹਾ ਗਿਆ ਹੈ ਸ਼ਿਵ ਜੀ ਦੀ ਪਤਨੀ ਨੂੰ ਸਿਵਾ। ਜਿੱਦਾਂ ਵਿਸ਼ਨੂੰ ਜੀ ਦੀ ਪਤਨੀ ਨੂੰ ਵੈਸ਼ਨਵੀ ਕਹਿ ਦਿੰਦੇ ਹਾਂ, ਉਸ ਤਰ੍ਹਾਂ ਹੀ ਇੱਥੇ ਸ਼ਿਵ ਜੀ ਦੀ ਪਤਨੀ ਨੂੰ ਸਿਵਾ ਕਿਹਾ ਗਿਆ ਕਿ ਸਿਵਾ ਨੇ ਫਿਰ ਯੁੱਧ ਦੀ ਤਿਆਰੀ ਕਰ ਲਈ। ਪੂਰੀ ਕਹਾਣੀ ਅਗਰ ਤੁਸੀਂ ਪੜ੍ਹ ਲਓਗੇ, ਤੁਹਾਨੂੰ ਪਤਾ ਲੱਗ ਜਾਏਗਾ ਕਿ ਜਿਹੜੀ ਦੁਰਗਾ ਦੇਵੀ ਦੀ ਲੜਾਈ ਹੋਈ ਹੈ, ਮਹਿਸ਼ਾਸੁਰ, ਰਕਤ ਬੀਜ, ਚੰਡ ਮੁੰਡ, ਸੁੰਭ ਨਿਸੁੰਭ, ਇਹਨਾਂ ਸਾਰੇ ਰਾਖਸ਼ਾਂ ਨਾਲ ਜਿਹੜਾ ਉਹਨਾਂ ਦਾ ਯੁੱਧ ਹੋਇਆ, ਉਹਦੇ ਉੱਤੇ ਹੀ ਉਸ ਕਥਾ ਨੂੰ ਹੀ ਕਵਿਤਾ ਰੂਪ ਦਰਜ ਕੀਤਾ ਗਿਆ ਹੈ। ਤੇ ਆਪਾਂ ਹੋਰ ਵੇਖਦੇ ਹਾਂ, ਇਹ ਤੋਂ ਦਸ ਬਾਰਾਂ ਅੰਗ ਅੱਗੇ ਜਾਂਦੇ ਹਾਂ ਤੇ ਬਾਣੀ ਜਿੱਥੇ ਲਾਸਟ ਆਉਂਦੀ ਹੈ ਤੇ ਇੱਕ ਸ਼ਲੋਕ ਪਹਿਲਾਂ ਕੀ ਹੈ, ਦੇਹ ਸਿਵਾ ਵਰ ਮੋਹ ਹੈ ਇਹ ਸੁਭ ਕਰਮਨ ਤੇ ਕਬਹੂ ਨ ਟਰੋ। ਪੂਰੀ ਸਿਵਾ ਦੀ ਹੀ ਗੱਲ ਚੱਲ ਰਹੀ ਹੈ, ਪੂਰੀ ਬਾਣੀ ਬਾਣੀ ਹੀ ਚੰਡੀ ਦੇ ਉੱਤੇ ਹੈ, ਦੁਰਗਾ ਦੇ ਉੱਤੇ ਹੈ, ਦੁਰਗਾ ਦੀ ਵਾਰ ਹੈ ਤੇ ਹਰ ਜਗ੍ਹਾ ਦੁਰਗਾ ਦਾ ਹੀ ਜ਼ਿਕਰ ਹੈ। ਤੇ ਇਹਦੇ ਵਿੱਚ ਤੁਸੀਂ ਸਿਵਾ ਸ਼ਿਵ ਜੀ ਨੂੰ ਵੀ ਨਹੀਂ ਕਹਿ ਸਕਦੇ ਤੇ ਇੱਥੇ ਸਿਵਾ ਪਰਮਾਤਮਾ ਨੂੰ ਵੀ ਨਹੀਂ ਕਹਿ ਸਕਦੇ। ਇੱਥੇ ਸਿਵਾ ਦਾ ਅਰਥ ਹੈ ਦੇਵੀ ਦੁਰਗਾ। ਹੁਣ ਕੁਝ ਲੋਕ ਹੈ ਉਹ ਦਸਮ ਗ੍ਰੰਥ ਨੂੰ ਗੁਰੂ ਗੋਬਿੰਦ ਸਿੰਘ ਦੀ ਬਾਣੀ ਨਹੀਂ ਮੰਨਦੇ। ਖੈਰ, ਉਹਨਾਂ ਵਾਸਤੇ ਤੇ ਵੀਡੀਓ ਇਹ ਟੌਪਿਕ ਦਾ ਕੋਈ ਅਰਥ ਹੀ ਨਹੀਂ ਹੈ। ਜਿਹੜੇ ਮੰਨਦੇ ਨੇ ਉਹਨਾਂ ਵਾਸਤੇ, ਉਹਨਾਂ ਦੇ ਵਿੱਚੋਂ ਵੀ ਕੁਝ ਲੋਕ ਕਹਿੰਦੇ ਇਹ ਜਿਹੜੀ ਬਾਣੀ 'ਚ ਕਵੀ ਹੈ ਨਾ ਜਿਹੜਾ, ਜਿਹੜੇ ਕਵੀ ਨੇ ਇਹ ਕਵਿਤਾ ਲਿਖੀ ਹੈ, ਉਹ ਦੇਵੀ ਤੋਂ ਵਰ ਮੰਗ ਰਿਹਾ ਹੈ। ਮਾਰਕੰਡੇ ਪੁਰਾਣ ਦੀ ਇਹ ਕਥਾ ਹੈ ਤੇ ਉਹ ਜਿਹੜਾ ਕਵੀ ਹੈ ਉਹ ਦੇਵੀ ਤੋਂ ਵਰ ਮੰਗ ਰਿਹਾ ਹੈ। ਤੇ ਆਪਣੇ ਆਪਣੇ ਸਭ ਦੇ ਵਿਚਾਰ ਨੇ। ਕੁਝ ਦਾ ਕਹਿਣਾ ਹੈ ਕਿ ਇਹ ਜੋ ਹੈ ਸਿੱਖਾਂ ਦੇ ਵਿੱਚ ਵੀਰ ਰਸ ਭਰਨ ਵਾਸਤੇ ਇਹ ਜਿਹੜੀ ਯੁੱਧ ਦੀ ਹੈ ਰੁਦਰਮਈ ਕਥਾ ਜਿਹੜੀ ਹੈ ਇਹ ਲਿਖੀ ਗਈ ਹੈ ਰੁਦਰਮਈ ਕਾਵਿ ਸ਼ੈਲੀ ਦੇ ਵਿੱਚ।
ਤੇ ਦੋਸਤੋ, ਇਸ ਤਰ੍ਹਾਂ ਹੀ ਆਪਣੇ ਆਪਣੇ ਵਿਚਾਰ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਪਰ ਇੱਕ ਗੱਲ ਪੱਕੀ ਹੈ ਕਿ ਇੱਥੇ ਸਿਵਾ ਦਾ ਮਤਲਬ ਦੇਵੀ ਦੁਰਗਾ ਹੀ ਹੈ, ਹੋਰ ਕੁਛ ਨਹੀਂ। ਤੇ ਤੁਹਾਨੂੰ ਦੋਸਤੋ ਇਹ ਜਾਣਕਾਰੀ ਕਿੱਦਾਂ ਲੱਗੀ? ਅਗਰ ਤੁਹਾਨੂੰ ਕੋਈ ਕਮੈਂਟ ਕਰਨਾ ਵਾ, ਸਹੀ ਗਲਤ ਜਿੱਦਾਂ ਦਾ ਵੀ, ਅਗਰ ਤੁਹਾਡੇ ਕੋਲ Reference ਹੈਗਾ ਉਹ ਦੇ ਕੇ ਹੀ ਕਰਿਓ। ਇੱਦਾਂ ਇਹ ਨਹੀਂ ਹੈ ਕਿ ਮੈਂ ਵੇਖਿਆ ਲੋਕ ਗਾਲੀ ਗਲੋਚ ਵੱਲ ਤੁਰ ਪੈਂਦੇ ਨੇ, ਉਹੋ ਜਿਹਾ ਕੰਮ ਨਾ ਕਰਿਓ। ਤੇ ਮੈਂ ਨਹੀਂ ਕਹਿੰਦਾ ਕਿ ਕਿਹਦੀ ਬਾਣੀ ਹੈ ਕੀ ਹੈ, ਮੈਂ ਬਹੁਤ ਜ਼ਿਆਦਾ ਇਹਦੇ ਉੱਤੇ ਰਿਸਰਚ ਨਹੀਂ ਕੀਤੀ, ਮੈਂ ਜਿੰਨੀ ਕੀਤੀ ਓਨਾ ਤੁਹਾਨੂੰ ਦੱਸਤਾ ਕਿ ਇੱਥੇ ਸਿਵਾ ਦਾ ਮਤਲਬ ਨਾ ਤੇ ਸ਼ਿਵ ਜੀ ਹੈ ਤੇ ਨਾ ਹੀ ਅਕਾਲ ਪੁਰਖ ਪਰਮਾਤਮਾ ਹੈ। ਤਾਂ ਦੋਸਤੋ, ਫਿਰ ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਵਿੱਚ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।